ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ।
ਹਾਂਜੀ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬੂੰਦੀ। ਉਹਦੇ ਲਈ ਮੈਂ ਲਿਆ ਇੱਕ ਕੱਪ ਬੇਸਣ ਤੇ ਉਹਨੂੰ ਛਾਣ ਕੇ ਲੈ ਲਿਆ ਆਪਾਂ। ਤੇ ਇਹਨੂੰ ਆਪਾਂ ਇਸ ਤਰ੍ਹਾਂ ਥੋੜਾ ਥੋੜਾ ਪਾਣੀ ਐਡ ਕਰਕੇ ਇਹਦਾ ਘੋਲ ਤਿਆਰ ਕਰ ਲੈਣਾ। ਵਿੱਚ ਇਹਦੇ ਆਪਾਂ ਥੋੜਾ ਜਿਹਾ ਮਿੱਠਾ ਸੋਡਾ ਪਾਵਾਂਗੇ, ਇੱਕ ਪਿੰਚ। ਇਸ ਤਰ੍ਹਾਂ ਆਪਾਂ ਪਾਣੀ ਥੋੜਾ ਥੋੜਾ ਪਾ ਕੇ ਇਹਨੂੰ ਘੋਲ ਬਣਾ ਲੈਣਾ ਇਹਦਾ। ਘੋਲ ਆਪਾਂ ਠੀਕ ਹੀ ਰੱਖਣਾ ਵਾ, ਨਾ ਹੀ ਜ਼ਿਆਦਾ ਪਤਲਾ ਨਾ ਹੀ ਜ਼ਿਆਦਾ ਗਾੜਾ ਰੱਖਣਾ ਵਾ। ਪਾਣੀ ਬਹੁਤ ਘੱਟ ਲੱਗੂ ਇਹਦੇ ਵਿੱਚ। ਹਾਂਜੀ, ਇਸ ਤਰ੍ਹਾਂ ਇਹਨੂੰ ਆਪਾਂ ਚੰਗੀ ਤਰ੍ਹਾਂ 2-3 ਮਿੰਟ ਫੈਂਟਣਾ ਵਾ ਚੰਗੀ ਤਰ੍ਹਾਂ ਬੇਸਣ ਨੂੰ, ਕਿਉਂਕਿ ਜਿੰਨਾ ਵਧੀਆ ਆਪਣਾ ਬੇਸਣ ਹੋਇਆ, ਫੈਂਟਿਆ ਹੋਊਗਾ, ਘੋਲਿਆ ਹੋਊਗਾ, ਓਨੀ ਵਧੀਆ ਆਪਣੀ ਬੂੰਦੀ ਬਣ ਕੇ ਤਿਆਰ ਹੋਊਗੀ। ਇਸ ਨੂੰ ਜੇ ਇੱਕ ਪਾਸੇ ਨੂੰ ਤੁਸੀਂ ਫੈਂਟਣਾ ਵਾ। ਆ ਵੇਖੋ, ਅਜੇ ਵੀ ਇਹਨੂੰ ਆਪਾਂ ਨੂੰ ਥੋੜਾ ਜਿਹਾ ਟਾਈਮ ਲੱਗੂਗਾ ਤੇ ਜਿਵੇਂ ਆਪਾਂ ਇਹਨੂੰ ਫੈਂਟੀ ਚੱਲਾਂਗੇ ਤਾਂ ਇਹਦਾ ਥੋੜਾ ਕਲਰ ਵੀ ਚੇਂਜ ਹੋ ਜਾਣਾ ਵਾ। ਕਈ ਵਾਰ ਆਪਾਂ ਇਸ ਤਰ੍ਹਾਂ ਫੈਂਟਣ ਦੀ ਥੋੜੀ ਜਿਹੀ ਘੋਲ ਕਰ ਜਾਂਦੇ ਹਾਂ ਤੇ ਉਹਦੇ ਨਾਲ ਕਰਕੇ ਆਪਣੀ ਬੂੰਦੀ ਕਈ ਵਾਰੀ ਖਰਾਬ ਬਣਦੀ ਹੈ, ਕਈ ਵਾਰ ਜਿਵੇਂ ਲੰਬੀ ਜਿਹੀ ਬਣ ਜਾਂਦੀ ਹੈ ਜਾਂ ਕਿਵੇਂ। ਇਸ ਤਰ੍ਹਾਂ ਆਪਾਂ ਜੇਕਰ ਇਹਨੂੰ ਵੱਧ ਟਾਈਮ ਫੈਂਟਾਂਗੇ ਤਾਂ ਉਹ ਫਿਰ ਇਹ ਗੋਲ ਬਣੂਗੀ ਆਪਣੀ ਜਿਹੜੀ ਬੂੰਦੀ ਬਣਾਵਾਂਗੇ ਆਪਾਂ। ਹੋਰ ਆਪਾਂ ਇਹ 'ਚ ਕੁਛ ਵੀ ਐਡ ਨਹੀਂ ਕੀਤਾ ਗਾ। ਹਾਂਜੀ, ਆਹ ਵੇਖੋ ਇਸ ਤਰ੍ਹਾਂ। ਲਓ ਜੀ, ਆਪਣਾ ਬੇਸਣ ਘੋਲ ਲਿਆ ਆਪਾਂ ਤੇ ਇੱਧਰ ਹੁਣ ਆਪਾਂ ਚਾਸ਼ਨੀ ਤਿਆਰ ਕਰਨੇ ਆ। ਉਹਦੇ ਲਈ ਇੱਕ ਕੱਪ ਹੀ ਆਪਾਂ ਲਈ ਹੈ ਚੀਨੀ। ਮਿੱਠਾ ਤੁਸੀਂ ਆਪਣੇ ਅਕੋਰਡਿੰਗ ਵੱਧ ਘੱਟ ਕਰ ਸਕਦੇ ਹੋ। ਤੇ ਉਦੋਂ ਹਾਫ ਆਪਾਂ ਪਾਣੀ ਐਡ ਕਰਨਾ ਇਹਦੇ 'ਚ। ਆਪਾਂ ਇੱਕ ਤਾਰ ਵਾਲੀ ਚਾਸ਼ਨੀ ਜਿਵੇਂ ਹੁੰਦੀ ਆ ਉਸ ਤਰ੍ਹਾਂ ਤਿਆਰ ਕਰਨਾ ਵਾ। ਹਾਂਜੀ, ਆ ਲਓ, ਆਪਣੀ ਇੱਧਰ ਚਾਸ਼ਨੀ ਵੀ ਤਿਆਰ ਹੋ ਗਈ। ਇਹਦੇ 'ਚ ਹੁਣ ਆਪਾਂ ਹਾਫ ਚਮਚ ਦੇ ਕਰੀਬ ਪਾਇਆ ਇਲਾਇਚੀ ਪਾਊਡਰ। ਤੇ ਆਪਾਂ ਇਹਦੇ 'ਚ ਥੋੜਾ ਜਿਹਾ ਫੂਡ ਕਲਰ ਵੀ ਐਡ ਕੀਤਾ ਵਾ, ਤਾਂ ਜੋ ਜਿਹੜੀ ਮਿੱਠੀ ਬੂੰਦੀ ਆਪਣੀ ਵੇਖਣ ਵੀ ਵਧੀਆ ਲੱਗ ਸਕੇ। ਹਾਂਜੀ, ਬਹੁਤ ਛੇਤੀ ਤਿਆਰ ਹੋ ਜਾਂਦੀ ਹੈ। ਜਿਵੇਂ ਹੁਣ ਕਈ ਵਾਰ ਨਰਾਤਿਆਂ ਦੇ ਵਿੱਚ ਆਪਾਂ ਪ੍ਰਸ਼ਾਦ ਬਣਾਉਂਦੇ ਹਾਂ ਤਾਂ ਇਸ ਤਰ੍ਹਾਂ ਆਪਾਂ ਬੂੰਦੀ ਦਾ ਪ੍ਰਸ਼ਾਦ ਆਪਣੇ ਘਰੇ ਝਟਪਟ ਤਿਆਰ ਕਰ ਸਕਦੇ ਹਾਂ। ਹਾਂਜੀ, ਆਹ ਲਓ, ਇਸ ਤਰ੍ਹਾਂ ਆਪਾਂ ਚਿਪਚਿਪੀ ਜਿਵੇਂ ਹੁੰਦੀ ਆ ਉਸ ਤਰ੍ਹਾਂ ਆਪਾਂ ਚਾਸ਼ਨੀ ਤਿਆਰ ਕਰ ਲਈ ਆ। ਜਿਹਨੂੰ ਥੋੜਾ ਜਿਹਾ ਹੋਰ ਸੰਘਣਾ ਕਰ ਲਾਂਗੇ ਤਾਂ ਇੱਕ ਤਾਰ ਦੀ ਚਾਸ਼ਨੀ ਬਣ ਜੂ।
ਹਾਂਜੀ, ਆਹ ਲਓ ਜੀ, ਇੱਧਰ ਆਪਾਂ ਤੇਲ ਗਰਮ ਕਰ ਲਿਆ ਸੀਗਾ ਤੇ ਹੁਣ ਆਪਾਂ ਇਹ 'ਚ ਬੂੰਦੀ ਪਾਵਾਂਗੇ। ਇਸ ਤਰ੍ਹਾਂ ਆਪਾਂ ਘਰੇ ਇੱਕ ਜੋ ਝਰਨੀ ਹੁੰਦੀ ਹੈ ਆਪਣੇ ਪਕੌੜੇ ਕੱਢਣ ਵਾਸਤੇ ਜਿਵੇਂ, ਉਹਦੇ ਉੱਪਰ ਹੀ ਇਹ ਬਣ ਜਾਣੀ ਹੈ। ਬਹੁਤ ਵਧੀਆ ਬਣੂਗੀ ਇਹਦੇ ਤੇ ਬੂੰਦੀ ਆਪਣੀ। ਇਹਨੂੰ ਤੁਸੀਂ ਹਿਲਾਉਣਾ ਨਹੀਂ, ਬਸ ਇਸ ਤਰ੍ਹਾਂ ਹੀ ਆਪਾਂ ਰੱਖਣਾ, ਆਪਣੇ ਆਪ ਹੀ ਡਿੱਗੀ ਜਾਣਾ ਬੂੰਦੀ ਨੇ ਆਪਣੀ ਸ਼ੇਪ 'ਚ। ਆ ਵੇਖੋ ਕਿੰਨੀ ਵਧੀਆ ਬੂੰਦੀ ਤਿਆਰ ਹੋ ਰਹੀ ਹੈ ਗੋਲ ਗੋਲ। ਜੇ ਇਹਦਾ ਸਾਈਜ਼ ਥੋੜਾ ਵੱਡਾ ਹੋਵੇ, ਮੋਟਾ ਹੋਵੇ ਸੁਰਾਖ, ਤੇ ਮੋਟੀ ਬੂੰਦੀ ਤਿਆਰ ਹੋਊਗੀ। ਇਹਨੂੰ ਪਹਿਲਾਂ ਆਪਾਂ ਤੇਲ ਗਰਮ ਕਰ ਲਿਆ ਸੀ ਤੇ ਬਾਅਦ 'ਚ ਜਦੋਂ ਬੂੰਦੀ ਬਣਾਉਣੀ ਆ ਆਪਾਂ ਉਸ ਵੇਲੇ ਥੋੜਾ ਜਿਹਾ ਰੱਖਾਂਗੇ, ਮੀਡੀਅਮ ਹੀ ਰੱਖਾਂਗੇ। ਲਓ ਜੀ, ਆਪਣੀ ਬੂੰਦੀ ਬਣ ਕੇ ਤਿਆਰ ਹੋ ਗਈ ਹੈ। ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨੂੰ ਬਣਾਉਣ ਨੂੰ। ਇਸ ਤਰ੍ਹਾਂ ਆਪਾਂ ਬੂੰਦੀ ਬਣਾ ਕੇ ਜਿਵੇਂ ਬੂੰਦੀ ਦੀ ਬਰਫੀ ਜਾਂ ਬੂੰਦੀ ਦੇ ਲੱਡੂ ਤਿਆਰ ਕਰ ਸਕਦੇ ਹਾਂ। ਜਿਵੇਂ ਆਪਾਂ ਕਈ ਵਾਰ ਨਮਕੀਨ ਵੀ ਬਣਾ ਸਕਦੇ ਹਾਂ ਬੂੰਦੀ। ਹਾਂਜੀ, ਇੱਕ ਹੋਰ ਆਪਾਂ ਜਿਵੇਂ ਕਈ ਵਾਰ ਆਪਾਂ ਹੁੰਦੀ ਹੈ ਸਬਜ਼ੀ ਕੱਟਣ ਵਾਲੀ ਆਪਣੇ ਹੁੰਦੀ ਹੈ ਛਾਣਨੀ, ਉਸ ਦੇ ਉੱਪਰ ਵੀ ਬਣਾ ਸਕਦੇ ਹਾਂ। ਉਹ 'ਚ ਵੱਧ ਕੁਆਂਟਿਟੀ 'ਚ ਬਣ ਜਾਂਦੀ ਹੈ ਨਾਲੇ ਤਾਂ ਬੂੰਦੀ। ਆ ਵੇਖੋ ਕਿੰਨੀ ਛੇਤੀ ਬਣ ਰਹੀ ਹੈ ਇਹਦੇ ਤੇ। ਬਸ ਇਹਨੂੰ ਇੱਕ ਖਿਆਲ ਰੱਖਣਾ, ਆਪਾਂ ਹਿਲਾਉਣਾ ਨਹੀਂ ਆ ਜ਼ਿਆਦਾ, ਇਹਨੂੰ ਆਪਣੇ ਆਪ ਹੀ ਡਿੱਗਣ ਦੇਣਾ, ਕਿ ਜੇਕਰ ਆਪਾਂ ਛਾਣਨੀ ਹਿਲਾਵਾਂਗੇ ਤਾਂ ਇਹਦਾ ਸ਼ੇਪ ਖਰਾਬ ਹੋ ਜਾਂਦੀ ਹੈ। ਚਾਹੇ ਤੁਸੀਂ ਉਸ ਤਰ੍ਹਾਂ ਝਰਨੀ 'ਚ ਕੱਢ ਸਕਦੇ ਹੋ, ਚਾਹੇ ਇਸ ਤਰ੍ਹਾਂ ਛਾਣਨੀ ਦੇ ਵਿੱਚ ਕੱਢ ਸਕਦੇ ਹੋ। ਤੇ ਬਹੁਤ ਛੇਤੀ ਬਣ ਕੇ ਤਿਆਰ ਹੁੰਦੀ ਹੈ, ਬਹੁਤ ਵਧੀਆ ਸ਼ੇਪ 'ਚ ਬਣਦੀ ਹੈ ਬੂੰਦੀ ਇਹ। ਇੱਕ ਵਾਰ ਬਣਾ ਕੇ ਤੁਸੀਂ ਜਿੰਨਾ ਟਾਈਮ ਮਰਜ਼ੀ ਇਹ ਕੱਢ ਸਕਦੇ ਹੋ। ਲਓ ਜੀ, ਆ ਵੀ ਆਪਣੀ ਬੂੰਦੀ ਤਿਆਰ ਹੋ ਗਈ ਆ। ਇਹਦੀ ਸ਼ੇਪ ਇਸ ਤਰ੍ਹਾਂ ਆਈ ਆ, ਥੋੜੀ ਜਿਹੀ ਛੋਟੀ ਆਈ ਆ ਸ਼ੇਪ ਇਹਦੀ। ਲਓ ਜੀ, ਬੂੰਦੀ ਤਿਆਰ ਹੋ ਗਈ ਆ ਆਪਣੀ। ਹੁਣ ਇਹਨੂੰ ਚਾਹੇ ਤੁਸੀਂ ਇਸ ਤਰ੍ਹਾਂ ਰੱਖ ਸਕਦੇ ਹੋ, ਜੇਕਰ ਤੁਸੀਂ ਮਿੱਠੀ ਬੂੰਦੀ ਬਣਾਉਣਾ ਚਾਹੁੰਦੇ ਆ ਤਾਂ ਇਸ ਤਰ੍ਹਾਂ ਆਪਾਂ ਚਾਸ਼ਨੀ ਬਣਾਈ ਆ, ਉਹਦੇ 'ਚ ਪਾ ਦੇਵਾਂਗੇ ਇਹਨੂੰ, ਚਾਹੇ ਇਹਦੇ ਲੱਡੂ ਤਿਆਰ ਕਰ ਸਕਦੇ ਹੋ। ਇਹਨੂੰ ਆਪਾਂ ਇਸ ਤਰ੍ਹਾਂ ਇਹਦੇ ਵਿੱਚ ਹੀ ਚਾਸ਼ਨੀ ਦੇ ਵਿੱਚ ਰੱਖ ਦੇਵਾਂਗੇ। ਅੱਧਾ ਘੰਟਾ, ਘੰਟਾ ਟਾਈਮ ਰੱਖ ਸਕਦੇ ਹਾਂ ਵੀ ਤਾਂ ਜੋ ਜਿਹੜੀ ਚਾਸ਼ਨੀ ਆ ਆਪਣੀ ਬੂੰਦੀ ਹੈ, ਚਾਸ਼ਨੀ ਨੂੰ ਸੋਖ ਲਵੇ। ਇਸ ਤਰ੍ਹਾਂ ਆਪਣੀ ਮਿੱਠੀ ਬੂੰਦੀ ਬਣ ਕੇ ਤਿਆਰ ਹੋ ਜਾਣੀ ਹੈ। ਹਾਂਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਜੀ, ਸਾਡੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਹਾਂਜੀ, ਲਓ ਜੀ, ਆਪਣੀ ਬੂੰਦੀ ਬਣ ਕੇ ਤਿਆਰ ਹੋ ਗਈ ਹੈ। ਇਸ ਤਰ੍ਹਾਂ ਇਹਨੇ ਸਾਰੀ ਚਾਸ਼ਨੀ ਅਬਜ਼ੌਰਬ ਕਰ ਜਾਣੀ ਹੈ। ਹਾਂਜੀ, ਆਹ ਮੈਂ ਤਕਰੀਬਨ ਅੱਧੇ ਘੰਟੇ ਬਾਅਦ ਦੇਖਿਆ ਤੇ ਆਪਣੀ ਬੂੰਦੀ ਬਣ ਕੇ ਤਿਆਰ ਹੋ ਚੁੱਕੀ ਹੈ। ਹਾਂਜੀ, ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ ਜੀ।